ਲਓ ਜੀ, ਗੱਲ ਕਹਿਣ ਲੱਗਿਆ ਦਾਰੂ ਪੀਣ ਵਾਲਿਆਂ ਦੀ। ਦਾਰੂ ਵੀ ਪੀਂਦੇ ਐ ਤੇ ਮਗਰੋਂ ਫਿਰ ਆਂਡੇ ਵੀ ਕਰਾਰੇ ਭਾਲਦੇ ਆ ਨਾ। ਤੇ ਪਰ ਦਾਰੂ ਪੀਣੀ ਚੰਗੀ ਤਾਂ ਹੈ ਨਹੀਂ, ਚੰਗੀ ਤਾਂ ਹੈ ਨਹੀਂ ਦਾਰੂ ਪੀਣੀ। ਚੱਲ ਮਾੜੀ ਮੋਟੀ ਪੀਤੀ ਜਾਂਦੀ ਆ, ਕੋਈ ਪੀ ਲਿਆ ਕਰੋ, ਪਰ ਬਾਹਲੇ ਨਖਰੇ ਨਹੀਂ ਕਰੀਦੇ ਹੁੰਦੇ। ਕਮਾਈ ਜ਼ਰੂਰ ਕਰੋ, ਕੱਲੇ ਦਾਰੂ ਮਗਰ ਨਾ ਲੱਗੋ। ਗੀਤ ਕਹਿਣ ਲੱਗਿਆ ਜੈ ਸਿੰਘ ਵਾਲਾ ਅਨਪੜ੍ਹ, ਕੀ ਲਿਖਦਾ, ਕੀ ਗਾਉਂਦਾ, ਇਹ ਲੋ ਸੁਣੋ। ਬਾਦਲ ਲੰਮੀ ਰੋਡ ਤੇ ਖੜ੍ਹ ਕੇ ਗਾਉਂਦੇ ਆ ਅਸੀਂ। ਲੋ। ਗੱਭਰੂ ਜਵਾਨ ਮੁੰਡਾ ਪੀਂਦਾ ਸੀਗਾ ਦਾਰੂ, ਦਾਰੂ ਤਾਂ ਸ਼ਰਾਬੀਆਂ ਤੇ ਹੋ ਜਾਂਦੀ ਭਾਰੂ। ਗੱਭਰੂ ਜਵਾਨ ਮੁੰਡਾ ਪੀਂਦਾ ਸੀਗਾ ਦਾਰੂ, ਦਾਰੂ ਤਾਂ ਸ਼ਰਾਬੀਆਂ ਤੇ ਹੋ ਜਾਂਦੀ ਭਾਰੂ। ਦਾਰੂ ਨਿੱਤ ਹੈ ਕਰਾਉਂਦੀ ਰਹਿੰਦੀ ਕਾਰੇ, ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਤਿੰਨ ਪੈਗਾਂ ਨਾਲ ਉਹ ਤਾਂ ਬੋਤਲ ਮੁਕਾਉਂਦਾ ਸੀ, ਆਂਡਿਆਂ ਦੇ ਉੱਤੇ ਹਰੀ ਮਿਰਚੀ ਪਵਾਉਂਦਾ ਸੀ। ਤਿੰਨ ਪੈਗਾਂ ਵਿੱਚ ਉਹ ਤਾਂ ਬੋਤਲ ਮੁਕਾਉਂਦਾ ਸੀ, ਆਂਡਿਆਂ ਦੇ ਉੱਤੇ ਹਰੀ ਮਿਰਚੀ ਪਵਾਉਂਦਾ ਸੀ। ਸ਼ਾਮ ਨੂੰ ਸੀ ਠੇਕੇ ਉੱਤੇ ਮੂੰਹ ਮੱਚਦਾ, ਸ਼ਾਮ ਨੂੰ ਸੀ ਠੇਕੇ ਉੱਤੇ ਮੂੰਹ ਮੱਚਦਾ, ਸੁਬ੍ਹਾ ਪੋਟੀ ਵੇਲੇ ਕੱਢਦਾ ਸੀ ਹਾੜੇ। ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਗੱਭਰੂ ਜਵਾਨ ਮੁੰਡਾ ਪੱਟਿਆ ਸਵਾਦ ਦਾ, ਮਹੀਨਾ ਹੋਵੇ ਭਾਦੋਂ ਦਾ ਜਾਂ ਹੋਵੇ ਮਹੀਨਾ ਮਾਘ ਦਾ। ਗੱਭਰੂ ਜਵਾਨ ਮੁੰਡਾ ਪੱਟਿਆ ਸਵਾਦ ਦਾ, ਮਹੀਨਾ ਹੋਵੇ ਭਾਦੋਂ ਦਾ ਜਾਂ ਹੋਵੇ ਮਹੀਨਾ ਮਾਘ ਦਾ। ਸ਼ਾਮ ਨੂੰ ਸੀ ਜਾਂਦਾ ਰੋਜ਼ ਭੁੱਲ ਮਿੱਤਰੋ, ਸ਼ਾਮ ਨੂੰ ਸੀ ਜਾਂਦਾ ਰੋਜ਼ ਭੁੱਲ ਮਿੱਤਰੋ, ਸੁਬ੍ਹਾ ਪੋਟੀ ਵੇਲੇ ਮਾਰੇ ਲਲਕਾਰੇ। ਤੇ ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਠੇਕੇ ਉੱਤੋਂ ਦਾਰੂ ਨਾਲ ਰੱਜ ਕੇ ਵੀ ਆਉਂਦਾ ਸੀ, ਜੈ ਸਿੰਘ ਪਿੰਡ ਤਾਂ ਮਜ਼ਾਕ ਵੀ ਉਡਾਉਂਦਾ ਸੀ। ਠੇਕੇ ਉੱਤੋਂ ਦਾਰੂ ਨਾਲ ਰੱਜ ਕੇ ਵੀ ਆਉਂਦਾ ਸੀ, ਜੈ ਸਿੰਘ ਪਿੰਡ ਤਾਂ ਮਜ਼ਾਕ ਵੀ ਉਡਾਉਂਦਾ ਸੀ। ਅਨਪੜ੍ਹਾ ਤੀਵੀਂ ਕੋਲੋਂ ਖਾ ਕੇ ਜੁੱਤੀਆਂ, ਅਨਪੜ੍ਹਾ ਤੀਵੀਂ ਕੋਲੋਂ ਖਾ ਕੇ ਜੁੱਤੀਆਂ, ਹੁਣ ਆਖੀ ਜਾਨਾ ਚੰਗੇ ਸੀ ਕੁਆਰੇ। ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ, ਦਾਰੂ ਮੁੰਡਾ ਪੀਂਦਾ ਰੱਜ ਕੇ, ਨਾਲੇ ਆਂਡੇ ਪਿੱਛੋਂ ਖਾਂਦਾ ਸੀ ਕਰਾਰੇ। ਘਰ ਵਾਲੀ ਤੋਂ ਜੁੱਤੀਆਂ ਖਾਣੀਆਂ ਤਾਂ ਭਾਈ ਸ਼ਰਾਬ ਪੀ ਲਿਆ ਕਰੋ, ਬਹੁਤ ਮਾੜੀ ਹੈ। ਘਰ ਵਾਲੀ ਤਾਂ ਕੁੱਟਦੀ ਹੁੰਦੀ ਹੈ ਤੇ ਘਰ ਵਾਲੀ ਤਾਂ ਸਿਆਣੇ ਆ ਡੱਬੀ ਸੀਖਾਂ ਵਾਲੀ ਲਿਆਉਂਦੀ, ਪਾਥੀ ਦੱਬ ਲੈਂਦੀ ਹੈ ਚੁੱਲ੍ਹੇ ਦੇ ਵਿੱਚ, ਤੇ ਆਪਾਂ 300 ਦੀ ਬੋਤਲ ਪੀ ਜਾਂਦੇ ਹਾਂ। ਆਪਾਂ ਬੇਸ਼ਰਮ ਹੁੰਦੇ ਹਾਂ, ਦਾਰੂ ਨਾ ਪੀਆ ਕਰੋ। ਧੰਨਵਾਦ।